ਕਾਂਡ ਦਸਵਾਂ। ਪਿੰਡ ਦੀ ਨੌਜਵਾਨ ਸਭਾ ਨੇ ਸਭ ਤੋਂ ਪਹਿਲਾਂ ਅਛਰੇ ਦਾਂਦੂ ਦੇ ਮਕਾਨ ਉੱਤੇ ਕਬਜ਼ਾ ਕੀਤਾ ਅਤੇ ਇਸ ਨੂੰ ਆਪਣਾ ਦਫ਼ਤਰ ਬਣਾ ਲਿਆ। ਬੈਠਕ ਵਿੱਚ ਦਫ਼ਤਰ ਸੀ ਅਤੇ ਦੋਵੇਂ ਸਬਾਤਾਂ ਵਿੱਚ ਸਭਾ ਦਾ ਹੋਰ ਕਿੰਨਾ ਹੀ ਸਮਾਨ। ਇਹਨਾਂ ਸਬਾਤਾਂ ਵਿੱਚ ਉਹ ਸਮਾਨ ਵੀ ਸੀ ਜਿਹੜਾ ਨਾਟਕ ਕਰਨ ਆਏ ਕਲਾਕਾਰ ਉਹਨਾਂ ਤੋਂ ਬਣਵਾਉਂਦੇ ਸਨ ਅਤੇ ਫਿਰ ਇਹ ਸਮਾਨ ਨੌਜਵਾਨ ਸਭਾ ਕੋਲ ਹੀ ਛੱਡ ਜਾਂਦੇ। ਨੌਜਵਾਨ ਸਭਾ ਨੂੰ ਇਹ ਡਰ ਸੀ ਕਿ ਅਛਰੇ ਦੀ ਜ਼ਮੀਨ ਤਾਂ ਜੱਸੀ ਸਰਪੰਚ ਕੋਲ ਦੱਬੀ ਹੈਗੀ, ਕਿਤੇ ਉਹ ਮਕਾਨ ਉੱਤੇ ਦੁਬਾਰਾ ਕਬਜ਼ਾ ਨਾ ਕਰ ਲਵੇ। ਅਛਰੇ ਦੀ ਮੌਤ ਤੋਂ ਬਾਅਦ ਕੁਝ ਸਾਲਾਂ ਤੱਕ ਇਹ ਮਕਾਨ ਉਜਾੜ ਹੀ ਪਿਆ ਹੋਇਆ ਸੀ। ਬਾਬਾ ਰਾਮਦਾਸ ਦੀ ਮੌਤ ਤੋਂ ਅਗਲੇ ਸਾਲ ਖੇਡ ਮੇਲਾ ਪਿੰਡ ਦੀ ਥਾਂ ਦੁੱਲੇ ਦੀ ਢਾਬ ਵਿੱਚ ਹੀ ਕੀਤਾ ਗਿਆ। ਡੇਰੇ ਵਿੱਚ ਵੱਡੇ ਹਾਲ ਦੇ ਨਾਲ ਜੋ ਖਾਲੀ ਮੈਦਾਨ ਪਿਆ ਸੀ, ਉੱਥੇ ਕਬੱਡੀ ਦੇ ਮੈਚ ਕਰਾਏ ਗਏ। ਉੱਥੇ ਹੀ ਅਗਲੀ ਰਾਤ ਡਰਾਮੇ ਖੇਡੇ ਗਏ। ਸ਼ਾਮਿਆਨੇ ਲਾ ਕੇ ਉੱਥੇ ਹੀ ਇਨਾਮ ਵੰਡੇ ਗਏ। ਵੱਡੇ ਹਾਲ ਵਿੱਚ ਮੇਜ਼ ਲਾ ਕੇ ਲੰਗਰ ਛਕਾਉਣ ਦਾ ਪ੍ਰੋਗਰਾਮ ਸੀ। ਖੇਡ ਮੇਲੇ ਤੋਂ ਅਗਲੇ ਦਿਨ ਦੁੱਲੇ ਦੀ ਢਾਬ ਵਿੱਚ ਬੈਠ ਕੇ ਹੀ ਨੌਜਵਾਨਾਂ ਨੇ ਸਭਾ ਦੇ ਕੁਝ ਫੈਸਲੇ ਕੀਤੇ ਸਨ। ਇਹਨਾਂ ਫੈਸਲਿਆਂ ਦੀ ਸਹਿਮਤੀ ਨਗਰ ਪੰਚਾਇਤ ਵੱਲੋਂ ਵੀ ਲਈ ਗਈ। ਨਵਚੇਤਨ, ਨੇਕ ਚਮਿਆਰ, ਹੇਮ ਬਾਣੀਆਂ ਤੇ ਤੀਰਥ ਸਭ ਉੱਥੇ ਹੀ ਸਨ। ਸਾਰੀ ਨਗਰ ਪੰਚਾਇਤ ਉੱਥੇ ਸੀ। ਕੋਈ ਚਾਲੀ ਬੰਦਿਆਂ ਦਾ ਇਕੱਠ ਸੀ। ਇੱਕ ਅਹਿਮ ਫੈਸਲਾ ਤਾਂ ਇਹ ਕੀਤਾ ਗਿਆ ਕਿ ਬਾਬਾ ਦੁੱਲਾ ਅਤੇ ਬਾਬਾ ਰਾਮਦਾਸ ਦੀਆਂ ਦੋਵੇਂ ਸਮਾਧਾਂ ਉੱਤੇ ਕੋਈ ਚੜ੍ਹਾਵਾ ਨਹੀਂ ਚੜ੍ਹੇਗਾ, ਨਾ ਕੋਈ ਪੈਸਾ ਧੇਲਾ ਅਤੇ ਨਾ ਕੋਈ ਮਠਿਆਈ। ਲੋਕਾਂ ਵੱਲੋਂ ਸੁੱਖਾਂ ਵੀ ਨਹੀਂ ਸੁੱਖੀਆਂ ਜਾਣਗੀਆਂ। ਇਸ ਨਾਲ ਅੰਧ ਵਿਸ਼ਵਾਸ ਫੈਲਦਾ ਹੈ। ਦੋਵੇਂ ਸਮਾਧਾਂ ਨੂੰ ਨਿੱਤ ਧੂਫ ਬੱਤੀ ਵੀ ਨਹੀਂ ਕਰਨੀ। ਤਖਤਿਆਂ ਨੂੰ ਜਿੰਦਰਾ ਲੱਗਿਆ ਰਹੇਗਾ। ਕਿਸੇ ਨੂੰ ਸ਼ਰਧਾ ਹੈ ਤਾਂ ਉਂਝ ਬਾਹਰੋਂ ਹੀ ਮੱਥਾ ਟੇਕ ਲਵੇ। ਜਿੰਦਰੇ ਖੋਲ੍ਹ ਕੇ ਕਦੇ ਸਮਾਧਾਂ ਦੀ ਸਫਾਈ ਕਰ ਦਿੱਤੀ ਜਾਵੇਗੀ। ਦੂਜਾ ਫੈਸਲਾ ਇਹ ਕੀਤਾ ਕਿ ਬਾਬਾ ਬਚਿੱਤਰ ਦਾਸ ਡੇਰੇ ਦੇ ਨਾਂ ਉੱਤੇ ਸ਼ਰਧਾਲੂਆਂ ਤੋਂ ਕੋਈ ਚੜ੍ਹਾਵਾ ਨਹੀਂ ਲਵੇਗਾ। ਜੇ ਕੋਈ ਸ਼ਰਧਾਲੂ ਬਹੁਤਾ ਹੀ ਖਹਿੜੇ ਪੈ ਕੇ ਰੁਪਈਏ ਦੇ ਜਾਂਦਾ ਹੈ ਤਾਂ ਉਹ ਰੁਪਏ ਬਾਬਾ ਬਚਿੱਤਰ ਦਾਸ ਨਗਰ ਪੰਚਾਇਤ ਕੋਲ ਜਮ੍ਹਾਂ ਕਰਵਾ ਦੇਵੇਗਾ, ਜਿਹੜੇ ਡੇਰੇ ਦੀ ਬਿਹਤਰੀ ਵਾਸਤੇ ਹੀ ਖਰਚ ਕੀਤੇ ਜਾਣਗੇ। ਬਾਬਾ ਬਚਿੱਤਰ ਦਾਸ ਆਪਣਾ ਦਵਾਈ ਬੂਟੀ ਦਾ ਕੰਮ ਕਰੇਗਾ। ਇਹਦੇ ਵਿੱਚੋਂ ਉਹ ਜਿੰਨੀ ਮਰਜ਼ੀ ਕਮਾਈ ਕਰੇ, ਉਸੇ ਦੀ ਹੋਵੇਗੀ। ਤੀਜਾ ਫੈਸਲਾ ਇਹ ਸੀ ਕਿ ਬਾਬੇ ਦੁੱਲੇ ਦੀ ਬਰਸੀ ਡੇਰੇ ਵਿੱਚ ਹੀ ਨਗਰ ਪੰਚਾਇਤ ਵੱਲੋਂ ਮਨਾਈ ਜਾਵੇਗੀ। ਪਹਿਲਾਂ ਵਾਂਗ ਹੀ ਕੁੱਲ ਸਾਧੂ ਮਹਾਤਮਾ ਆਇਆ ਕਰਨਗੇ। ਬਰਸੀ ਦਾ ਸਾਰਾ ਕੰਮ ਬਾਬਾ ਬਚਿੱਤਰ ਦਾਸ ਦੀ ਸਲਾਹ ਨਾਲ ਹੋਇਆ ਕਰੇਗਾ, ਪਰ ਆਮਦਨ ਖਰਚ ਦਾ ਹਿਸਾਬ ਨਗਰ ਪੰਚਾਇਤ ਕੋਲ ਰਹੇਗਾ। ਇਹ ਫੈਸਲਾ ਵੀ ਕੀਤਾ ਕਿ ਬਰਸੀ ਸਿਰਫ ਬਾਬਾ ਦੁੱਲੇ ਦੀ ਮਨਾਈ ਜਾਵੇਗੀ, ਬਾਬਾ ਰਾਮਦਾਸ ਦੀ ਨਹੀਂ। ਚੌਥੇ ਫੈਸਲੇ ਅਨੁਸਾਰ ਗੁਰੂ ਨਾਨਕ ਦੇਵ ਦੇ ਜਨਮ ਉਤਸਵ ਸਮੇਂ ਖੇਡ ਮੇਲਾ ਅੱਗੇ ਤੋਂ ਵੀ ਡੇਰੇ ਵਿੱਚ ਹੀ ਹੋਇਆ ਕਰੇਗਾ। ਇਸ ਦੀ ਆਮਦਨ ਤੇ ਖਰਚ ਦਾ ਹਿਸਾਬ ਨੌਜਵਾਨ ਸਭਾ ਰੱਖੇਗੀ। ਪੰਜਵਾਂ ਫੈਸਲਾ ਇਹ ਸੀ ਕਿ ਪਿੰਡ ਦੇ ਹਾਈ ਸਕੂਲ ਦਾ ਸੁਧਾਰ ਕੀਤਾ ਜਾਵੇ। ਇਸ ਸਾਲ ਦਸਵੀਂ ਦਾ ਨਤੀਜਾ ਬਹੁਤ ਗੰਦਾ ਆਇਆ ਹੈ। ਨਗਰ ਪੰਚਾਇਤ ਨੂੰ ਸਕੂਲਾਂ ਦੇ ਜ਼ਿਲ੍ਹਾ ਅਫਸਰ ਕੋਲ ਭੇਜ ਕੇ ਹੈੱਡ ਮਾਸਟਰਨੀ, ਪੀਟੀ ਮਾਸਟਰ ਅਤੇ ਨਰੈਣ ਦਾਸ ਦੀ ਬਦਲੀ ਕਰਾਈ ਜਾਵੇ।
ਹੈੱਡਮਾਸਟਰਨੀ ਦਾ ਸਕੂਲ ਉੱਤੇ ਕੰਟਰੋਲ ਢਿੱਲਾ ਹੈ। ਪੀਟੀ ਮਾਸਟਰ ਦਾ ਆਚਰਣ ਚੰਗਾ ਨਹੀਂ। ਨਰੈਣ ਦਾਸ ਪੜ੍ਹਾਉਂਦਾ ਕੱਖ ਨਹੀਂ। ਐਵੇਂ ਹੀ ਮਾਸਟਰ ਮਾਸਟਰਾਣੀਆਂ ਅਤੇ ਮੁੰਡੇ ਕੁੜੀਆਂ ਵਿੱਚ ਦਹਿਸ਼ਤ ਜਿਹੀ ਫੈਲਾਈ ਰੱਖਦਾ ਹੈ। ਇਹ ਵੀ ਫੈਸਲਾ ਕੀਤਾ ਕਿ ਸਕੂਲ ਦੀ ਮਾਪੇ ਅਧਿਆਪਕ ਸਭਾ ਸਰਗਰਮ ਕੀਤੀ ਜਾਵੇ ਤਾਂ ਕਿ ਮਾਪਿਆਂ ਦਾ ਸਕੂਲ ਵਿੱਚ ਦਖਲ ਬਣਿਆ ਰਹੇ। ਛੇਵਾਂ ਅਹਿਮ ਫੈਸਲਾ ਇਹ ਸੀ ਕਿ ਰੋਡੂ ਸ਼ਾਹ ਮੰਡੀ ਵਿੱਚ ਡੇਰੇ ਵਾਲੀ ਕੋਠੀ ਸੰਬੰਧੀ ਮਹੰਤ ਬਚਿੱਤਰ ਦਾਸ ਦਾ ਜ਼ੋਰਾ ਸਿੰਘ ਤੇ ਹਮੀਰਗੜ੍ਹ ਵਾਲੇ ਸੁਖਦਿਆਲ ਸਿੰਘ ਦੇ ਖਿਲਾਫ ਜੋ ਮੁਕੱਦਮਾ ਚੱਲ ਰਿਹਾ ਹੈ, ਉਹਦੀ ਪੈਰਵੀ ਨਗਰ ਪੰਚਾਇਤ ਥੰਮਣ ਵਾਲਾ ਕਰੇਗੀ। ਸਾਰਾ ਖਰਚ ਨਗਰ ਪੰਚਾਇਤ ਕਰੇਗੀ, ਚਾਹੇ ਸੁਪਰੀਮ ਕੋਰਟ ਤੱਕ ਪਹੁੰਚਣਾ ਪਵੇ। ਡੇਰੇ ਦਾ ਇਹ ਮੁਕੱਦਮਾ ਨਗਰ ਪੰਚਾਇਤ ਜਿੱਤ ਕੇ ਸਾਹ ਲਵੇਗੀ। ਬਾਬਾ ਰਾਮਦਾਸ ਨੇ ਇਹ ਕੋਠੀ ਡੇਰੇ ਦੇ ਪੈਸਿਆਂ ਦੀ ਖਰੀਦੀ ਸੀ। ਇਹ ਦੁੱਲੇ ਦੀ ਢਾਬ ਡੇਰੇ ਨੂੰ ਹੀ ਮਿਲਣੀ ਚਾਹੀਦੀ ਹੈ। ਸੱਤਵਾਂ ਤੇ ਅੰਤਿਮ ਫੈਸਲਾ ਭਗਤ ਸਿੰਘ ਲਾਇਬ੍ਰੇਰੀ ਸੰਬੰਧੀ ਸੀ। ਇੱਕ ਟੁੱਕ ਫੈਸਲਾ ਇਹ ਸੀ ਕਿ ਇਹ ਲਾਇਬ੍ਰੇਰੀ ਦੋ ਚਾਰ ਪਿੰਡਾਂ ਦੀ ਨਾ ਰਹਿ ਕੇ ਇਲਾਕੇ ਦੀ ਲਾਇਬ੍ਰੇਰੀ ਬਣੇ। ਮੀਟਿੰਗ ਵਿੱਚ ਬਾਬਾ ਬਚਿੱਤਰ ਦਾਸ ਵੀ ਬੈਠਾ ਸੀ। ਉਹਨੇ ਸਾਰੇ ਫੈਸਲੇ ਸੁਣੇ ਸਨ ਅਤੇ ਸਹਿਮਤੀ ਵੀ ਦਿੱਤੀ ਸੀ, ਪਰ ਇੱਕ ਬੇਨਤੀ ਕੀਤੀ ਕਿ ਡੇਰੇ ਦਾ ਲੰਗਰ ਚੱਲਦਾ ਰੱਖਣ ਲਈ ਦੋਵਾਂ ਪਿੰਡਾਂ ਦਾ ਸਹਿਯੋਗ ਕਾਇਮ ਰਹਿਣਾ ਚਾਹੀਦਾ ਹੈ। ਡੇਰੇ ਦਾ ਖਾਸ ਮਤਲਬ ਇਹੀ ਹੁੰਦਾ ਹੈ ਕਿ ਉੱਥੋਂ ਹਰ ਭੁੱਖੇ ਨੰਗੇ ਨੂੰ ਖੈਰ ਮਿਲ ਸਕੇ। ਬਚਿੱਤਰ ਦਾਸ ਦੀ ਇਹ ਬੇਨਤੀ ਪ੍ਰਵਾਨ ਕਰ ਲਈ ਗਈ। ਡੇਰੇ ਦੇ ਸੇਵਕ ਦੋਵਾਂ ਪਿੰਡਾਂ ਤੋਂ ਦੁੱਧ, ਮੱਖਣ ਅਤੇ ਦਾਲ ਰੋਟੀ ਦੀ ਡਾਲੀ ਲਿਆ ਸਕਣਗੇ। ਡੇਰੇ ਦੇ ਲੰਗਰ ਲਈ ਦੋਵਾਂ ਪਿੰਡਾਂ ਦੀ ਕਣਕ ਅਤੇ ਹੋਰ ਸੇਵਾ ਪਹਿਲਾਂ ਵਾਂਗ ਹੀ ਜਾਰੀ ਰਹੇਗੀ। ਰੁਪਈਆਂ ਦਾ ਚੜ੍ਹਾਵਾ ਨਗਰ ਪੰਚਾਇਤ ਥੰਮਣਵਾਲਾ ਦੇ ਖਾਤੇ ਵਿੱਚ ਜਾਵੇਗਾ। ਫਿਰ ਸਪਸ਼ਟ ਕੀਤਾ ਕਿ ਨਗਰ ਪੰਚਾਇਤ ਵੱਲੋਂ ਇਹ ਰੁਪਈਆ ਡੇਰੇ ਦੀ ਉਸਾਰੀ ਅਤੇ ਬਿਹਤਰੀ ਲਈ ਹੀ ਖਰਚ ਹੋਇਆ ਕਰੇਗਾ। ਬਾਬਾ ਬਚਿੱਤਰ ਦਾਸ ਦੀ ਸਲਾਹ ਦਾ ਪੂਰਾ ਸਤਿਕਾਰ ਕੀਤਾ ਜਾਵੇਗਾ। ਦੋ ਕੁ ਮਹੀਨੇ ਲੰਘਾ ਕੇ ਨੌਜਵਾਨ ਸਭਾ ਨੇ ਇੱਕ ਹੋਰ ਮੀਟਿੰਗ ਕੀਤੀ। ਇਹ ਮੀਟਿੰਗ ਵੀ ਦੁੱਲੇ ਦੀ ਢਾਬ ਹੀ ਹੋਈ। ਪੰਦਰਾਂ ਵੀਹ ਬੰਦੇ ਸਨ। ਥੰਮਣਵਾਲਾ ਦੀ ਸਾਰੀ ਨਗਰ ਪੰਚਾਇਤ ਨੂੰ ਵੀ ਬੁਲਾਇਆ ਗਿਆ। ਨਵਚੇਤਨ ਨੇ ਸੁਝਾਅ ਰੱਖਿਆ ਕਿ ਲਾਇਬ੍ਰੇਰੀ ਦੇ ਦੋ ਕਮਰੇ ਹੋਰ ਬਣਾਏ ਜਾਣ। ਪਹਿਲੇ ਦੋ ਕਮਰਿਆਂ ਨਾਲੋਂ ਇਹ ਦੋ ਨਵੇਂ ਕਮਰੇ ਖਾਸੇ ਵੱਡੇ ਹੋਣ। ਇੱਕ ਕਮਰਾ ਚਾਹੇ ਛੋਟਾ ਹੋਵੇ, ਦਫ਼ਤਰ ਲਈ ਤਿਆਰ ਕੀਤਾ ਜਾਵੇ। ਇਹਨਾਂ ਸਾਰੇ ਕਮਰਿਆਂ ਦੇ ਅੱਗੇ ਖਾਸਾ ਚੌੜਾ ਵਰਾਂਡਾ ਵੀ ਹੋਵੇ। ਮਤਲਬ ਕਿ ਇਹ ਇੱਕ ਮੁਕੰਮਲ ਲਾਇਬ੍ਰੇਰੀ ਬਣਾਈ ਜਾਵੇ। ਨਵਚੇਤਨ ਦਾ ਇਹ ਸੁਝਾਅ ਸਭ ਨੇ ਪ੍ਰਵਾਨ ਕਰ ਲਿਆ। ਫੇਰ ਸਵਾਲ ਉੱਠਿਆ ਕਿ ਪੈਸੇ ਕਿੱਥੋਂ ਪ੍ਰਾਪਤ ਕੀਤੇ ਜਾਣ। ਇਸ ਸੰਬੰਧੀ ਕੁਝ ਸੁਝਾਅ ਸਨ। ਕੋਈ ਕਹਿੰਦਾ ਸੀ ਕਿ ਮੰਡੀ ਦੇ ਆੜ੍ਹਤੀਆਂ ਤੋਂ ਪੈਸੇ ਇਕੱਠੇ ਕੀਤੇ ਜਾਣ, ਬਥੇਰਾ ਜੱਟਾਂ ਨੂੰ ਲੁੱਟਦੇ ਹਨ। ਕਿਸੇ ਦਾ ਸੁਝਾਅ ਸੀ ਕਿ ਥੰਮਣ ਵਾਲਾ ਪਿੰਡ ਵਿੱਚ ਕਿੱਲਿਆਂ ਮਗਰ ਜ਼ਿਮੀਂਦਾਰਾਂ ਨੂੰ ਬਾਸ਼ ਪਾਈ ਜਾਵੇ। ਇੱਕ ਬੰਦੇ ਨੇ ਕਿਹਾ ਕਿ ਭਾਈ, ਜੱਟ ਹੁਣ ਕਿੱਲਿਆਂ ਵਾਲੇ ਕਿਸਾਨ ਨਹੀਂ ਰਹੇ, ਹਰ ਘਰ ਉੱਤੇ ਕਰਜ਼ਾ ਹੈ, ਬਾਸ਼ ਹਰ ਇੱਕ ਤੋਂ ਲਵੋ, ਚਾਹੇ ਉਹਦੇ ਕੋਲ ਜ਼ਮੀਨ ਹੈ ਚਾਹੇ ਨਹੀਂ ਹੈ। ਅਖੀਰ ਇਹ ਸੁਝਾਅ ਠੀਕ ਮੰਨਿਆ ਗਿਆ ਕਿ ਥੰਮਣ ਵਾਲਾ ਪਿੰਡ ਦੇ ਹਰ ਘਰ ਤੋਂ ਲਾਇਬ੍ਰੇਰੀ ਲਈ ਬਾਸ਼ ਲਈ ਜਾਵੇ। ਪਹਿਲਾਂ ਸੁਝਾਅ ਆਇਆ ਕਿ ਸੌ ਰੁਪਇਆ ਬਹੁਤ ਹੈ, ਪਰ ਸਿਆਣੇ ਬੰਦੇ ਕਹਿੰਦੇ ਸੌ ਵੀ ਬਾਹਲਾ ਹੈ। ਕਈ ਅਜਿਹੇ ਗਰੀਬ ਘਰ ਹਨ ਜਿਨ੍ਹਾਂ ਨੇ ਤੜਕੇ ਦੀ ਰੋਟੀ ਖਾ ਲਈ ਤੇ ਫਿਰ ਆਥਣ ਦੀ ਰੋਟੀ ਦਾ ਫਿਕਰ ਹੈ।
ਨਵਚੇਤਨ ਨੇ ਆਖਿਆ ਕਿ ਅਜਿਹੇ ਪੰਦਰਾਂ ਵੀਹ ਘਰ ਹੀ ਹੋਣਗੇ, ਉਹਨਾਂ ਨੂੰ ਛੱਡ ਦਿਆਂਗੇ ਜਿਨ੍ਹਾਂ ਦਾ ਕੋਈ ਵੀ ਕਾਰੋਬਾਰ ਹੈ, ਉਹ ਬਾਸ਼ ਦੇ ਹੱਕਦਾਰ ਹਨ। ਅਖੀਰ ਇਹ ਫੈਸਲਾ ਕੀਤਾ ਗਿਆ ਕਿ ਪਿੰਡ ਦੇ ਹਰ ਘਰ ਤੋਂ ਪੰਜਾਹ ਰੁਪਏ ਬਾਸ਼ ਲਈ ਜਾਵੇ, ਚਾਹੇ ਕਿਸੇ ਘਰ ਕੋਲ ਜ਼ਮੀਨ ਹੋਵੇ ਚਾਹੇ ਨਾ ਹੋਵੇ। ਬੇਜ਼ਮੀਨੇ ਘਰ ਕੋਈ ਕੰਮ ਕਰਦੇ ਹੋਣਗੇ। ਪਿੰਡ ਦੀ ਇੱਕ ਹਜ਼ਾਰ ਦੇਹਲੀ ਸੀ। ਇੰਜ ਲਗਭਗ ਪੰਜਾਹ ਹਜ਼ਾਰ ਇਕੱਲੇ ਥੰਮਣ ਵਾਲੇ ਪਿੰਡ ਵਿੱਚੋਂ ਇਕੱਠਾ ਹੋ ਜਾਣਾ ਸੀ। ਸਾਰੇ ਹੀ ਕਹਿ ਰਹੇ ਸਨ ਕਿ ਪੰਜਾਹ ਰੁਪਏ ਕੋਈ ਬਹੁਤੀ ਰਕਮ ਨਹੀਂ ਹੈ। ਇੱਕ ਮਨਚਲੇ ਨੇ ਤੋੜਾ ਝਾੜਿਆ, ਦੇਸੀ ਦੇ ਇੱਕ ਅਧੀਏ ਦਾ ਮੁੱਲ ਨਹੀਂ ਯਾਰ। ਪਿੰਡ ਦੇ ਅੱਠ ਅਗਵਾੜ ਸਨ। ਉੱਥੇ ਬੈਠੇ ਅੱਠ ਬੰਦਿਆਂ ਨੂੰ ਕੰਮ ਸੌਂਪ ਦਿੱਤਾ ਗਿਆ ਕਿ ਉਹ ਆਪਣੇ ਆਪਣੇ ਅਗਵਾੜ ਦੇ ਪੈਸੇ ਇਕੱਠੇ ਕਰਕੇ ਦੇਣਗੇ। ਖਰਚ ਅਤੇ ਆਮਦਨ ਦਾ ਸਾਰਾ ਹਿਸਾਬ ਕਿਤਾਬ ਬਾਬਾ ਬਚਿੱਤਰ ਦਾਸ ਰੱਖੇਗਾ। ਅਖੇ ਉਹੀ ਸਾਰਿਆਂ ਨਾਲੋਂ ਵਿਹਲਾ ਬੰਦਾ ਹੈ, ਇਮਾਨਦਾਰ ਹੈ ਅਤੇ ਇੱਥੇ ਹੀ ਰਹਿੰਦਾ ਹੈ। ਲਾਇਬ੍ਰੇਰੀ ਕਮੇਟੀ ਦਾ ਉਹਨੂੰ ਖਜ਼ਾਨਚੀ ਬਣਾਇਆ ਗਿਆ। ਬੈਂਕ ਵਿੱਚ ਪੈਸੇ ਉਸੇ ਨੇ ਜਮ੍ਹਾਂ ਕਰਾਉਣੇ ਸਨ, ਉਸੇ ਨੇ ਖਰਚ ਵੇਲੇ ਕਢਵਾਉਣੇ ਸਨ। ਮੰਡੀ ਰੋਡੂ ਸ਼ਾਹ ਦੀ ਪੰਜਾਬ ਨੈਸ਼ਨਲ ਬੈਂਕ ਵਿੱਚ ਸ਼ਹੀਦ ਭਗਤ ਸਿੰਘ ਯਾਦਗਾਰ ਲਾਇਬ੍ਰੇਰੀ ਪਿੰਡ ਥੰਮਣਵਾਲਾ ਦੇ ਨਾਂ ਦਾ ਬੱਚਤ ਖਾਤਾ ਖੋਲ੍ਹ ਲਿਆ ਗਿਆ। ਅਗਵਾੜਾਂ ਦੇ ਬੰਦੇ ਜਿੰਨੇ ਪੈਸੇ ਇਕੱਠੇ ਹੁੰਦੇ, ਬਾਬਾ ਬਚਿੱਤਰ ਦਾਸ ਨੂੰ ਫੜਾ ਜਾਂਦੇ। ਉਹਨੇ ਇਸ ਕੰਮ ਲਈ ਇੱਕ ਵੱਡਾ ਰਜਿਸਟਰ ਲਾ ਰੱਖਿਆ ਸੀ। ਹਫ਼ਤੇ ਦਸ ਦਿਨਾਂ ਬਾਅਦ ਮੰਡੀ ਜਾ ਕੇ ਪੈਸੇ ਜਮ੍ਹਾਂ ਕਰਵਾ ਆਉਂਦਾ। ਆਪਣੀ ਜੇਬ ਵਿੱਚ ਬਹੁਤੇ ਦਿਨ ਪੈਸੇ ਨਹੀਂ ਰੱਖਦਾ ਸੀ। ਇਉਂ ਪੱਕਾ ਹਿਸਾਬੀ ਕਿਤਾਬੀ ਸੀ ਉਹ। ਮੰਡੀ ਰੋਡੂ ਸ਼ਾਹ ਕੋਈ ਵੀਹ ਆੜ੍ਹਤੀਏ ਅਜਿਹੇ ਸਨ ਜਿਨ੍ਹਾਂ ਦੀਆਂ ਅਸਾਮੀਆਂ ਥੰਮਣ ਵਾਲੇ ਅਤੇ ਟਿੱਬੇ ਪਿੰਡ ਦੀਆਂ ਸਨ। ਇਹਨਾਂ ਆੜ੍ਹਤੀਆਂ ਦਾ ਵਾਹ ਵਾਸਤਾ ਦੋਵੇਂ ਪਿੰਡਾਂ ਦੇ ਜੱਟਾਂ ਨਾਲ ਸੀ। ਥੰਮਣ ਵਾਲਾ ਪਿੰਡ ਦੀ ਨੌਜਵਾਨ ਸਭਾ ਨੇ ਇਹਨਾਂ ਵੀਹ ਆੜ੍ਹਤੀਆਂ ਨੂੰ ਦੋ ਦੋ ਹਜ਼ਾਰ ਰੁਪਏ ਲਾ ਦਿੱਤਾ। ਦੋ ਹਜ਼ਾਰ ਉਹਨਾਂ ਨੂੰ ਕੋਈ ਬਾਹਲਾ ਨਹੀਂ ਸੀ। ਦੋਵਾਂ ਪਿੰਡਾਂ ਦਾ ਜੀ ਜੀ ਵਿਆਜੂ ਰੁਪਈਆਂ ਮੂੰਹੇ ਇਹਨਾਂ ਆੜ੍ਹਤੀਆਂ ਦਾ ਵਿੰਨ੍ਹਿਆ ਪਿਆ ਸੀ। ਲਾਇਬ੍ਰੇਰੀ ਨੂੰ ਬਾਸ਼ ਦੇ ਕੇ ਉਹ ਇਹ ਆਪਣਾ ਗੌਰਵ ਮਹਿਸੂਸ ਕਰਦੇ ਸਨ, ਮਾਣ ਮਹਿਸੂਸ ਕਰਦੇ ਸਨ ਕਿ ਜੱਟਾਂ ਦੇ ਮੁੰਡਿਆਂ ਨੇ ਉਹਨਾਂ ਨੂੰ ਆਪਣੇ ਇੰਨਾ ਨੇੜੇ ਸਮਝਿਆ। ਮੰਡੀ ਇਹ ਵੀ ਚਰਚਾ ਸੀ ਕਿ ਨੌਜਵਾਨ ਸਭਾ ਨੇ ਜੱਸੀ ਸਰਪੰਚ ਤੇ ਜ਼ੋਰਾ ਸਿੰਘ ਤੋਂ ਵੀ ਪੰਜਾਹ ਪੰਜਾਹ ਹੀ ਲਏ ਹਨ, ਜਦੋਂ ਕਿ ਇਹ ਦੋਵੇਂ ਘਰ ਪੰਜ ਪੰਜ ਹਜ਼ਾਰ ਰੁਪਏ ਦੇਣ ਨੂੰ ਤਿਆਰ ਸਨ। ਮੰਡੀ ਦੇ ਆੜ੍ਹਤੀਆਂ ਦੇ ਹਿੱਸੇ ਦਾ ਅਲਬੇਲ ਤੋਂ ਵੀ ਦੋ ਹਜ਼ਾਰ ਹੀ ਲਿਆ ਗਿਆ। ਉਹ ਵੀ ਪੰਜ ਹਜ਼ਾਰ ਦੇਣਾ ਚਾਹੁੰਦਾ ਸੀ। ਨੌਜਵਾਨ ਸਭਾ ਦਾ ਤਰਕ ਸੀ ਕਿ ਕੋਈ ਬੰਦਾ ਵੱਧ ਬਾਸ਼ ਦੇ ਕੇ ਭਾਈਚਾਰੇ ਨਾਲੋਂ ਉੱਤੋਂ ਦੀ ਕਿਉਂ ਅਖਵਾਏ। ਅਛਰੇ ਦਾਂਦੂ ਦਾ ਬੁੱਤ ਲਾਉਣ ਵੇਲੇ ਜੱਸੀ ਸਰਪੰਚ ਤੋਂ ਵੱਧ ਪੈਸੇ ਲੈ ਕੇ ਉਹਨਾਂ ਨੇ ਭੁੱਲ ਕੀਤੀ ਸੀ। ਨੌਜਵਾਨ ਸਭਾ ਦੇ ਮੁੰਡੇ ਬਰਨਾਲੇ ਵੀ ਗਏ ਸਨ। ਉੱਥੇ ਥੰਮਣ ਵਾਲੇ ਤੋਂ ਜਾ ਕੇ ਕਿੰਨੇ ਹੀ ਘਰ ਵਸੇ ਹੋਏ ਸਨ। ਬਹੁਤੇ ਘਰ ਦਰਜ਼ੀਆਂ ਤੇ ਕਾਰੀਗਰਾਂ ਦੇ ਸਨ। ਮੁੰਡੇ ਉਹਨਾਂ ਕੋਲ ਗਏ ਤਾਂ ਉਹ ਸਗੋਂ ਖੁਸ਼ ਹੋਏ ਕਿ ਪਿੰਡ ਦੇ ਮੁੰਡੇ ਆਏ ਹਨ ਅਤੇ ਉਹਨਾਂ ਦੀ ਜਨਮ ਭੂਮੀ ਥੰਮਣ ਵਾਲਾ ਦੇ ਡੇਰੇ ਵਿੱਚ ਲਾਇਬ੍ਰੇਰੀ ਬਣ ਰਹੀ ਹੈ। ਸਭ ਨੇ ਪੰਜ ਪੰਜ ਸੌ ਰੁਪਈਆ ਦਿੱਤਾ। ਜੱਟਾਂ ਦੇ ਮੁੰਡਿਆਂ ਨੂੰ ਬਾਸ਼ ਦੇ ਕੇ ਦਰਜ਼ੀਆਂ ਤੇ ਕਾਰੀਗਰਾਂ ਨੂੰ ਉਂਝ ਵੀ ਦੂਹਰੀ ਖੁਸ਼ੀ ਸੀ। ਜਿਵੇਂ ਕਦੇ ਬਾਬੇ ਦੁੱਲੇ ਨੇ ਦੋਵਾਂ ਪਿੰਡਾਂ ਦੇ ਲੋਕਾਂ ਨੂੰ ਪ੍ਰੇਰ ਕੇ ਢਾਹ ਪੁਟਵਾਈ ਸੀ, ਇਵੇਂ ਹੀ ਨੌਜਵਾਨ ਸਭਾ ਨੇ ਸ਼ਹੀਦ ਭਗਤ ਸਿੰਘ ਯਾਦਗਾਰ ਲਾਇਬ੍ਰੇਰੀ ਦੇ ਕਮਰੇ ਬਣਾਉਣ ਲਈ ਇੱਕ ਜਹਾਦ ਛੇੜ ਦਿੱਤਾ।
ਟਿੱਬੇ ਦੇ ਲੋਕਾਂ ਨੇ ਬਰਾਬਰ ਦੀ ਬਾਸ਼ ਨਹੀਂ ਦਿੱਤੀ। ਉਹਨਾਂ ਤੋਂ ਬਾਸ਼ ਮੰਗੀ ਵੀ ਨਹੀਂ ਗਈ ਸੀ। ਫੇਰ ਵੀ ਟਿੱਬੇ ਦੇ ਕੁਝ ਮੁੰਡਿਆਂ ਨੇ ਆਪਣੇ ਆਪ ਪੈਸੇ ਇਕੱਠੇ ਕਰਕੇ ਬਾਬਾ ਬਚਿੱਤਰ ਦਾਸ ਨੂੰ ਫੜਾਏ ਸਨ। ਸਰਕਾਰੀ ਨੌਕਰੀਆਂ ਕਰਦੇ ਅਤੇ ਵੱਖ-ਵੱਖ ਕਾਲਜਾਂ ਵਿੱਚ ਪੜ੍ਹਦੇ ਇਹ ਕੋਈ ਤੀਹ ਚਾਲੀ ਮੁੰਡੇ ਸਨ। ਕੁਝ ਮੁੰਡੇ ਨਿੱਤ ਕੰਮ ਕਰਾਉਣ ਵੀ ਆਉਂਦੇ, ਦੁੱਧ ਇਕੱਠਾ ਕਰਕੇ ਲੈ ਆਉਂਦੇ। ਉੱਥੋਂ ਦੇ ਸਿਆਣੇ ਬੰਦਿਆਂ ਦੀ ਹੱਲਾਸ਼ੇਰੀ ਇਹ ਵੀ ਸੀ ਕਿ ਜਦੋਂ ਢਾਬ ਪੁੱਟਣ ਵੇਲੇ ਆਪਣੇ ਪਿੰਡ ਨੇ ਕੰਮ ਕੀਤਾ ਸੀ ਤਾਂ ਭਾਈ ਹੁਣ ਲਾਇਬ੍ਰੇਰੀ ਵੇਲੇ ਵੀ ਕਰੋ, ਇਹ ਤਾਂ ਪੁੰਨ ਦਾ ਕੰਮ ਹੈ। ਨੌਜਵਾਨ ਸਭਾ ਦੇ ਮੈਂਬਰਾਂ ਵਿੱਚ ਇੱਕ ਮੁੰਡਾ ਨੰਬਰਦਾਰ ਕੁੰਡਾ ਸਿੰਘ ਦਾ ਪੋਤਾ ਵੀ ਸੀ, ਸਿਕੰਦਰ। ਉਹ ਬਿੱਕਰ ਸਿੰਘ ਦਾ ਛੋਟਾ ਮੁੰਡਾ ਸੀ। ਪਲੱਸ ਟੂ ਕਰਕੇ ਖੇਤੀ ਦਾ ਕੰਮ ਹੀ ਕਰਦਾ। ਉਹਦੀ ਉਮਰ ਤੀਹਾਂ ਦੇ ਨੇੜੇ ਸੀ। ਵਿਆਹਿਆ ਵਰਿਆ, ਉਹਦੀ ਬਹੂ ਕੋਲ ਦੋ ਜਵਾਕ ਵੀ ਸਨ। ਨੰਬਰਦਾਰਾਂ ਕੋਲ ਜ਼ਮੀਨ ਵਾਹਵਾ ਸੀ। ਸਿਕੰਦਰ ਨੇ ਸਰਕਾਰੀ ਨੌਕਰੀ ਦੀ ਕਦੇ ਝਾਕ ਨਹੀਂ ਰੱਖੀ ਸੀ। ਕਹਿੰਦਾ ਹੁੰਦਾ, ਖੇਤੀ ਤਾਂ ਘਰ ਦੀ ਸਰਦਾਰੀ ਐ, ਇੱਥੇ ਹੀ ਕੈਨੇਡਾ ਆਪਣਾ ਤਾਂ, ਜਿੰਨੀ ਕਮਾਈ ਕਰਾਂਗੇ ਆਪਣੀ ਹੀ ਆਪਣੀ ਐ। ਸਿਕੰਦਰ ਦਾ ਸੁਭਾਅ ਜਮਾਂ ਬਿੱਕਰ ਉੱਤੇ ਗਿਆ ਸੀ। ਬਿੱਕਰ ਉੱਤੇ ਹੀ ਕਿਉਂ, ਉਹਦੇ ਦਾਦਾ ਕੁੰਡਾ ਸਿੰਘ ਦੀ ਰੂਹ ਉਹਦੇ ਵਿੱਚ ਪ੍ਰਵੇਸ਼ ਕਰ ਗਈ ਸੀ। ਬਿੱਕਰ ਸਿੰਘ ਜਿਉਂਦਾ ਸੀ, ਪਰ ਬਹੁਤ ਬੁੱਢਾ ਹੋ ਚੁੱਕਿਆ ਸੀ। ਨੰਬਰਦਾਰੀ ਦੀ ਫਿਰਤ ਹੁਣ ਉਹਦੇ ਕੋਲੋਂ ਹੁੰਦੀ ਨਹੀਂ ਸੀ। ਨੰਬਰਦਾਰੀ ਦਾ ਹੱਕ ਚਾਹੇ ਵੱਡੇ ਮੁੰਡੇ ਨੂੰ ਸੀ, ਪਰ ਕੰਮ ਸਾਰਾ ਸਿਕੰਦਰ ਕਰਦਾ। ਥਾਣੇ ਕਚਹਿਰੀ ਸਿਕੰਦਰ ਜਾਂਦਾ। ਉਹਨੇ ਬਿੱਕਰ ਸਿੰਘ ਦੀ ਮੋਹਰ ਛਾਪ ਬਣਾ ਰੱਖੀ ਸੀ। ਜਿੱਥੇ ਕਿਤੇ ਨੰਬਰਦਾਰ ਨੇ ਦਸਤਖਤ ਕਰਨੇ ਹੁੰਦੇ, ਸਿਕੰਦਰ ਪਿਓ ਦੀ ਮੋਹਰ ਛਾਪ ਲਾ ਦਿੰਦਾ। ਪਿਓ ਦਾਦੇ ਵਾਂਗ ਸਿਕੰਦਰ ਵੀ ਕਿਸੇ ਤੋਂ ਚਾਹ ਪਾਣੀ ਨਹੀਂ ਪੀਂਦਾ ਸੀ ਅਤੇ ਨਾ ਹੀ ਬੱਸ ਦਾ ਟਿਕਟ ਖਰੀਦਣ ਦਿੰਦਾ। ਬੱਸ ਦਾ ਸਫ਼ਰ ਤਾਂ ਉਹ ਕਦੇ ਕਦਾਈਂ ਕਰਦਾ। ਉਹਦੇ ਕੋਲ ਆਪਣਾ ਚੇਤਕ ਬਜਾਜ ਸਕੂਟਰ ਸੀ। ਕਦੇ ਕਿਸੇ ਤੋਂ ਪੈਟਰੋਲ ਨਹੀਂ ਪਵਾਇਆ ਸੀ। ਲਾਇਬ੍ਰੇਰੀ ਦਿਨੋਂ ਦਿਨ ਉਸਰਦੀ ਜਾ ਰਹੀ ਸੀ। ਸਿਕੰਦਰ ਦਾ ਕੰਮ ਨੰਬਰਦਾਰ ਕੁੰਡਾ ਸਿੰਘ ਵਾਲਾ ਹੀ ਸੀ। ਉਹ ਸਵੇਰੇ ਸਵੇਰੇ ਪਿੰਡ ਵਿੱਚ ਘਰ ਘਰ ਜਾ ਕੇ ਨੌਜਵਾਨ ਮੁੰਡੇ ਇਕੱਠੇ ਕਰਦਾ ਅਤੇ ਉਹਨਾਂ ਨੂੰ ਟਰਾਲੀ ਭਰ ਕੇ ਦੁੱਲੇ ਦੀ ਢਾਬ ਲੈ ਕੇ ਜਾਂਦਾ। ਜਿਹਨੇ ਜਾਣਾ ਹੁੰਦਾ, ਇੱਕ ਦਿਨ ਪਹਿਲਾਂ ਰਾਤ ਕਹਿ ਕੇ ਵੀ ਆਉਂਦਾ। ਘਾਟ ਸੀ ਤਾਂ ਬਸ ਦੁੱਲੇ ਦੇ ਢੋਲ ਦੀ ਘਾਟ ਸੀ। ਢਾਬ ਪੁੱਟਣ ਵੇਲੇ ਉਹਦੇ ਢੋਲ ਨੇ ਬੜੀ ਤਾਕਤ ਬਖਸ਼ੀ ਸੀ। ਦੁੱਲੇ ਦਾ ਢੋਲ ਕੰਮ ਕਰਨ ਵਾਲਿਆਂ ਦੀਆਂ ਨਾੜਾਂ ਵਿੱਚ ਬਿਜਲੀ ਦਾ ਕਰੰਟ ਭਰ ਦਿੰਦਾ ਸੀ। ਹੁਣ ਦੇ ਤੀਹ ਚਾਲੀ ਸਾਲ ਤੱਕ ਦੇ ਬੰਦਿਆਂ ਨੇ ਤਾਂ ਦੁੱਲੇ ਨੂੰ ਦੇਖਿਆ ਹੀ ਨਹੀਂ ਸੀ। ਉਹਦੇ ਬਾਰੇ ਦੰਦ ਕਥਾਵਾਂ ਸਭ ਨੇ ਸੁਣ ਰੱਖੀਆਂ ਸਨ। ਪਿੰਡ ਵਿੱਚ ਹੁਣ ਕੋਈ ਦੁੱਲਾ ਨਹੀਂ ਸੀ ਜਿਹੜਾ ਢੋਲ ਵਜਾ ਸਕੇ। ਦੁੱਲੇ ਦਾ ਢੋਲ ਹਾਲੇ ਤੱਕ ਵੀ ਕਰੰਗ ਬਣਿਆ ਡੇਰੇ ਦੀ ਕੁਟੀਆ ਵਿੱਚ ਪਿਆ ਹੋਇਆ ਸੀ। ਬਸ ਇੱਕ ਨਿਸ਼ਾਨੀ ਸੀ ਬਾਬੇ ਦੁੱਲੇ ਦੀ। ਸਿਕੰਦਰ ਦੀ ਬੋਲ ਬਾਣੀ ਇੰਨੀ ਮਿੱਠੀ ਅਤੇ ਉਕਸਾਹਟ ਭਰਪੂਰ ਸੀ ਕਿ ਅਗਲਾ ਲਾਇਬ੍ਰੇਰੀ ਦੇ ਕੰਮ ਉੱਤੇ ਜਾਣ ਲਈ ਝੱਟ ਹਾਂ ਆਖ ਦਿੰਦਾ। ਅਗਲੇ ਦਿਨ ਸਵੇਰੇ ਪਹਿਲਾਂ ਹੀ ਤਿਆਰ ਹੋਇਆ ਬੈਠਾ ਹੁੰਦਾ। ਸਿਕੰਦਰ ਦੇ ਬੋਲਾਂ ਵਿੱਚ ਅਜੀਬ ਕਸ਼ਿਸ਼ ਸੀ। ਸਵੇਰ ਦਾ ਨਾਸ਼ਤਾ ਅਤੇ ਦੁਪਹਿਰ ਦੀ ਰੋਟੀ ਡੇਰੇ ਦੇ ਲੰਗਰ ਵਿੱਚ ਬਣਦੀ। ਚਾਹ ਤਾਂ ਸਾਰਾ ਦਿਨ ਹੀ ਵੱਡਾ ਪਤੀਲਾ ਚੁੱਲ੍ਹੇ ਉੱਤੇ ਟਿਕਿਆ ਰਹਿੰਦਾ ਸੀ। ਕੰਮ ਕਰਨ ਆਏ ਮੁੰਡੇ ਨਾਲ ਦੁੱਧ ਦਾ ਡੋਲੂ ਵੀ ਲੈ ਕੇ ਆਉਂਦੇ। ਬਾਬਾ ਦੁੱਲਾ ਜਦੋਂ ਢੋਲ ਵਜਾਉਂਦਾ ਸੀ, ਉਹਨੂੰ ਢਾਬ ਦੇ ਪਾਣੀ ਵਿੱਚੋਂ ਰੱਬ ਦਿਸਦਾ। ਸਰਦਾਰੋ ਉਹਦਾ ਰੱਬ ਸੀ, ਹੋਰ ਕੀ ਸੀ। ਹੁਣ ਕਮਰਿਆਂ ਦੀ ਉਸਾਰੀ ਵੱਲ ਝਾਕ ਕੇ ਨੌਜਵਾਨ ਸਭਾ ਦੇ ਮੁੰਡਿਆਂ ਨੂੰ ਲੱਗਦਾ ਜਿਵੇਂ ਉਹ ਸ਼ਹੀਦ ਭਗਤ ਸਿੰਘ ਦਾ ਕੋਈ ਸੁਪਨਾ ਸਾਕਾਰ ਕਰ ਰਹੇ ਹੋਣ। ਮੰਡੀ ਰੋਡੂ ਸ਼ਾਹ ਤੋਂ ਨਿੱਤ ਦੋ ਮਿਸਤਰੀ ਆਉਂਦੇ ਸਨ।
ਤਰਖਾਣਾਂ ਦੇ ਇਹ ਮੁੰਡੇ ਬਾਰਾਂ-ਬਾਰਾਂ ਜਮਾਤਾਂ ਪੜ੍ਹੇ ਹੋਏ ਸਨ। ਉਹਨਾਂ ਨੂੰ ਕਿਤਾਬਾਂ ਦੀ ਮਹੱਤਤਾ ਦਾ ਗਿਆਨ ਸੀ, ਇਸ ਲਈ ਬੜੇ ਚੌਪ ਨਾਲ ਲਾਇਬ੍ਰੇਰੀ ਦਾ ਕੰਮ ਕਰਦੇ। ਦੋਵਾਂ ਕੋਲ ਚੇਤਕ ਬਜਾਜ ਸਕੂਟਰ ਸਨ। ਐਨ ਬਣ ਠਣ ਕੇ ਰਹਿੰਦੇ, ਤੇੜ ਜੀਨ ਪੈਂਟਾਂ ਪਾਈਆਂ ਹੁੰਦੀਆਂ, ਜਿਵੇਂ ਅੰਗਰੇਜ਼ ਕੰਮ ਕਰਦੇ ਹੋਣ। ਅੰਗਰੇਜ਼ਾਂ ਵਾਂਗ ਹੀ ਉਹਨਾਂ ਨੂੰ ਹਫ਼ਤੇ ਭਰ ਦੀਆਂ ਦਿਹਾੜੀਆਂ ਦੇ ਇਕੱਠੇ ਪੈਸੇ ਦੇ ਦਿੱਤੇ ਜਾਂਦੇ। ਬਾਬਾ ਬਚਿੱਤਰ ਦਾਸ ਸ਼ਨੀਚਰਵਾਰ ਵਾਲੇ ਦਿਨ ਉਹਨਾਂ ਦਾ ਹਿਸਾਬ ਕਰਦਾ ਸੀ। ਦੋਵੇਂ ਵੱਡੇ ਕਮਰੇ, ਵਰਾਂਡਾ ਅਤੇ ਦਫ਼ਤਰ ਦਾ ਇਕੱਠਾ ਲੈਂਟਰ ਪਾਇਆ ਗਿਆ। ਲੈਂਟਰ ਪਾਉਣ ਵਾਲੇ ਦਿਨ ਪੰਜ ਮਿਸਤਰੀ ਆਏ। ਥੰਮਣ ਵਾਲਾ ਤੇ ਟਿੱਬੇ ਦੇ ਉਸ ਦਿਨ ਦੁੱਗਣੇ ਮੁੰਡੇ ਸੀ। ਬੜੀ ਤੇਜ਼ੀ ਨਾਲ ਕੰਮ ਹੋਇਆ। ਰਾਤ ਦੇ ਅੱਠ ਵਜੇ ਤੱਕ ਲੈਂਟਰ ਪਾ ਦਿੱਤਾ ਗਿਆ ਸੀ। ਲੈਂਟਰ ਪਾ ਕੇ ਦੇਸੀ ਘਿਓ ਦਾ ਕੜਾਹ ਵਰਤਾਇਆ ਗਿਆ। ਉਸ ਦਿਨ ਰਾਤ ਦੀ ਰੋਟੀ ਵੀ ਡੇਰੇ ਦੇ ਲੰਗਰ ਵਿੱਚ ਹੀ ਬਣੀ। ਲੈਂਟਰ ਖੋਲ੍ਹ ਕੇ ਨਾਲ ਦੀ ਨਾਲ ਸੀਮਿੰਟ ਦੀ ਲਪਾਈ ਦਾ ਕੰਮ ਸ਼ੁਰੂ ਕੀਤਾ ਗਿਆ। ਦੋਵੇਂ ਮਿਸਤਰੀ ਮੁੰਡੇ ਕੰਮ ਕਰਨ ਨੂੰ ਹੜੰਬਾ ਸਨ। ਮੁੰਡਿਆਂ ਨੂੰ ਹੌਂਕਣ ਲਾ ਦਿੰਦੇ। ਫੇਰ ਫਰਸ਼ ਲੱਗੇ। ਸੰਗਮਰਮਰ ਦਾ ਫਰਸ਼ ਸੀ। ਬਿਜਲੀ ਪਾਣੀ ਦੀ ਫਿਟਿੰਗ ਪਲਸਤਰ ਤੋਂ ਪਹਿਲਾਂ ਹੀ ਕਰ ਦਿੱਤੀ ਗਈ ਸੀ। ਲੱਕੜ ਦੇ ਕੰਮ ਨੇ ਵੀ ਇੱਕ ਮਹੀਨਾ ਖਾ ਲਿਆ। ਸਾਰੀ ਬਿਲਡਿੰਗ ਛੇ ਮਹੀਨਿਆਂ ਤੱਕ ਤਿਆਰ ਹੋ ਗਈ। ਅੰਦਰ ਖੜਕੇ ਬੋਲ ਕੱਢੇ ਤੋਂ ਕਮਰੇ ਗੁੰਬਦ ਵਾਂਗ ਗੂੰਜਦੇ। ਭਗਤ ਸਿੰਘ ਦੀ ਸ਼ਹੀਦੀ ਵਾਲੇ ਦਿਨ ਤੇਈ ਮਾਰਚ ਨੂੰ ਬਾਬਾ ਭਗਤ ਸਿੰਘ ਬਿਲਗਾ ਹੱਥੋਂ ਲਾਇਬ੍ਰੇਰੀ ਦਾ ਉਦਘਾਟਨ ਕਰਾਇਆ ਗਿਆ। ਪੰਜਾਬ ਭਰ ਦੇ ਨੌਜਵਾਨ ਆਗੂ ਇਕੱਠੇ ਹੋਏ ਅਤੇ ਤਕਰੀਰਾਂ ਕੀਤੀਆਂ। ਤਕਰੀਰਾਂ ਵਿੱਚ ਸਭ ਵੱਲੋਂ ਭਾਰਤ ਦੀ ਆਰਥਿਕ ਆਜ਼ਾਦੀ ਦਾ ਮਸਲਾ ਬੜੀ ਗਰਮਜੋਸ਼ੀ ਨਾਲ ਉਠਾਇਆ ਗਿਆ। ਸਭ ਦਾ ਇੱਕੋ ਅਸ਼ੀਰਵਾਦ ਸੀ ਕਿ ਸ਼ਹੀਦ ਭਗਤ ਸਿੰਘ ਦੇ ਨਾਂ ਉੱਤੇ ਬਣੀ ਇਹ ਲਾਇਬ੍ਰੇਰੀ ਅੱਜ ਦੇ ਨੌਜਵਾਨਾਂ ਵਿੱਚ ਨਵੀਂ ਚੇਤਨਾ ਪੈਦਾ ਕਰੇਗੀ। ਲਾਇਬ੍ਰੇਰੀ ਲਈ ਫੰਡ ਬਹੁਤ ਇਕੱਠਾ ਹੋਇਆ ਸੀ। ਬਾਅਦ ਵਿੱਚ ਕਿੰਨੀਆਂ ਸਾਰੀਆਂ ਕੁਰਸੀਆਂ, ਲੰਮੇ ਮੇਜ਼, ਬੈਂਚ ਅਤੇ ਅਲਮਾਰੀਆਂ ਖਰੀਦੀਆਂ ਗਈਆਂ। ਪੁਰਾਣੇ ਦੋ ਕਮਰੇ ਰੀਡਿੰਗ ਰੂਮ ਬਣਾ ਦਿੱਤੇ ਗਏ। ਇੱਕ ਕਮਰੇ ਵਿੱਚ ਮੈਗਜ਼ੀਨ ਰੱਖੇ ਜਾਂਦੇ ਅਤੇ ਦੂਜੇ ਕਮਰੇ ਵਿੱਚ ਅਖਬਾਰ। ਨਵੇਂ ਬਣੇ ਦੋਵੇਂ ਵੱਡੇ ਕਮਰੇ ਅਲਮਾਰੀਆਂ ਨਾਲ ਭਰ ਦਿੱਤੇ ਗਏ। ਦੋਵਾਂ ਕਮਰਿਆਂ ਵਿਚਕਾਰ ਇੱਕ ਖੁੱਲ੍ਹਾ ਗੇਟ ਰੱਖਿਆ ਗਿਆ ਤਾਂ ਕਿ ਕਿਸੇ ਵੇਲੇ ਇਹੀ ਦੋਵੇਂ ਕਮਰੇ ਮਿਲਾ ਕੇ ਹਾਲ ਦਾ ਕੰਮ ਦੇ ਸਕਣ। ਮੰਡੀ ਰੋਡੂ ਸ਼ਾਹ ਦਾ ਮਾਸਟਰ ਗਿਆਨ ਚੰਦ ਪਿਛਲੇ ਦਿਨਾਂ ਵਿੱਚ ਹੀ ਰਿਟਾਇਰ ਹੋਇਆ ਸੀ। ਉਹਨੂੰ ਪੜ੍ਹਨ ਦਾ ਸ਼ੌਕ ਸੀ। ਨੌਜਵਾਨ ਸਭਾ ਦੇ ਕਿੰਨੇ ਹੀ ਮੁੰਡੇ ਉਹਨੂੰ ਜਾਣਦੇ ਸਨ। ਉਹਨੇ ਸਾਰੀ ਉਮਰ ਟੀਚਰ ਫਰੰਟ ਉੱਤੇ ਯੂਨੀਅਨ ਵਿੱਚ ਕੰਮ ਕੀਤਾ ਸੀ। ਉਹ ਇੱਕ ਦਿਨ ਕੁਦਰਤੀ ਦੁੱਲੇ ਦੀ ਢਾਬ ਆਇਆ ਸੀ। ਉਸ ਦਿਨ ਉੱਥੇ ਨੌਜਵਾਨ ਸਭਾ ਦੀ ਮੀਟਿੰਗ ਚੱਲ ਰਹੀ ਸੀ। ਲਾਇਬ੍ਰੇਰੀ ਬਾਰੇ ਨਵੇਂ ਫੈਸਲੇ ਲਏ ਜਾ ਰਹੇ ਸਨ। ਮਾਸਟਰ ਗਿਆਨ ਚੰਦ ਨੂੰ ਮੁੰਡਿਆਂ ਦੀਆਂ ਗੱਲਾਂ ਚੰਗੀਆਂ ਲੱਗੀਆਂ ਅਤੇ ਉਹਨੇ ਲਾਇਬ੍ਰੇਰੀਅਨ ਵਜੋਂ ਆਪਣੇ ਆਪ ਨੂੰ ਪੇਸ਼ ਕੀਤਾ। ਕਹਿੰਦਾ, ਮੈਂ ਦੋ ਘੰਟੇ ਨਿੱਤ ਲਾ ਕੇ ਜਾਇਆ ਕਰੂੰਗਾ, ਮੁਫਤ, ਕੋਈ ਪੈਸਾ ਨਹੀਂ ਲੈਣਾ, ਮੇਰੇ ਕੋਲ ਸਕੂਟਰ ਹੈਗਾ। ਮੁੰਡੇ ਕਹਿੰਦੇ, ਨਹੀਂ ਮਾਸਟਰ ਜੀ, ਮੁਫਤ ਨਹੀਂ, ਅਸੀਂ ਤੁਹਾਨੂੰ ਇੱਕ ਹਜ਼ਾਰ ਰੁਪਇਆ ਮਹੀਨਾ ਦਿਆ ਕਰਾਂਗੇ। ਉਹ ਮੰਨ ਗਿਆ। ਮਾਸਟਰ ਗਿਆਨ ਚੰਦ ਨੇ ਹੀ ਮੁੰਡਿਆਂ ਨੂੰ ਦੱਸਿਆ ਕਿ ਦਿੱਲੀ ਇੱਕ ਪੰਜਾਬੀ ਸਾਹਿਤ ਸਭਾ ਬਣੀ ਹੋਈ ਹੈ। ਉਹ ਇੱਕ ਪਰਚਾ ਵੀ ਛਾਪਦੇ ਹਨ, ਸਮਕਾਲੀ ਸਾਹਿਤ। ਉਸੇ ਪਰਚੇ ਵਿੱਚ ਉਹ ਹਰ ਵਾਰ ਤੀਹ ਹਜ਼ਾਰ ਰੁਪਏ ਦੀਆਂ ਵਧੀਆ ਵਧੀਆ ਤੇ ਪੜ੍ਹਨ ਵਾਲੀਆਂ ਕਿਤਾਬਾਂ ਦੀ ਲਿਸਟ ਛਾਪਦੇ ਹਨ। ਦੋ ਹਜ਼ਾਰ ਰੁਪਇਆ ਉਹਨਾਂ ਕੋਲ ਜਮ੍ਹਾਂ ਕਰਵਾ ਦਿਓ, ਉਹ ਤੁਹਾਨੂੰ ਦਸ ਹਜ਼ਾਰ ਰੁਪਏ ਦੀਆਂ ਕਿਤਾਬਾਂ ਦੇ ਦੇਣਗੇ।
ਚਾਰ ਹਜ਼ਾਰ ਜਮ੍ਹਾਂ ਕਰਵਾ ਦਿਓ ਤਾਂ ਵੀਹ ਹਜ਼ਾਰ ਦੀਆਂ ਕਿਤਾਬਾਂ ਮਿਲ ਸਕਦੀਆਂ ਹਨ। ਛੇ ਹਜ਼ਾਰ ਦੇ ਕੇ ਚਾਹੇ ਸਾਰੀਆਂ ਤੀਹ ਹਜ਼ਾਰ ਰੁਪਏ ਦੀਆਂ ਕਿਤਾਬਾਂ ਚੁੱਕ ਲਿਆਓ। ਮੁੰਡਿਆਂ ਨੇ ਗਿਆਨ ਚੰਦ ਕੋਲੋਂ ਇੱਕ ਦਿਨ ਸਮਕਾਲੀ ਸਾਹਿਤ ਦੇਖਿਆ, ਕਿਤਾਬਾਂ ਦੀ ਲਿਸਟ ਪੜ੍ਹੀ ਤਾਂ ਦੰਗ ਰਹਿ ਗਏ। ਇੰਨੀਆਂ ਸੋਹਣੀਆਂ ਕਿਤਾਬਾਂ ਅਤੇ ਨਾਲੇ ਸਾਰੇ ਪਬਲਿਸ਼ਰਾਂ ਦੀਆਂ ਛਾਪੀਆਂ ਹੋਈਆਂ। ਮਾਸਟਰ ਗਿਆਨ ਚੰਦ ਨੂੰ ਅਗਲੇ ਦਿਨ ਹੀ ਨੌਜਵਾਨ ਸਭਾ ਨੇ ਦਿੱਲੀ ਨੂੰ ਤੋਰ ਦਿੱਤਾ। ਨਵਚੇਤਨ ਅਤੇ ਹੇਮਰਾਜ ਵੀ ਨਾਲ ਗਏ। ਉਹ ਪੰਜਾਬੀ ਸਾਹਿਤ ਸਭਾ ਕੋਲੋਂ ਛੇ ਹਜ਼ਾਰ ਰੁਪਏ ਦੇ ਕੇ ਤੀਹ ਹਜ਼ਾਰ ਰੁਪਏ ਦੀਆਂ ਸਾਰੀਆਂ ਕਿਤਾਬਾਂ ਚੁੱਕ ਲਿਆਏ। ਆ ਕੇ ਅਲਮਾਰੀਆਂ ਭਰ ਦਿੱਤੀਆਂ। ਥੰਮਣ ਵਾਲਾ, ਟਿੱਬਾ, ਮੰਡੀ ਰੋਡੂ ਸ਼ਾਹ ਅਤੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਲੋਕਾਂ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਕ ਕੁਝ ਕੁਝ ਪਹਿਲਾਂ ਹੀ ਸੀ। ਦੁੱਲੇ ਦੀ ਢਾਬ ਲਾਇਬ੍ਰੇਰੀ ਬਣੀ ਅਤੇ ਇੰਨੀਆਂ ਚੰਗੀਆਂ ਕਿਤਾਬਾਂ ਉਹਨਾਂ ਨੂੰ ਪੜ੍ਹਨ ਨੂੰ ਮਿਲਣ ਲੱਗੀਆਂ ਤਾਂ ਉਹਨਾਂ ਨੂੰ ਮੌਜ ਹੋ ਗਈ। ਪਰ ਕੁਝ ਕਿਤਾਬਾਂ ਗੁਆਚਣ ਵੀ ਲੱਗ ਪਈਆਂ। ਬਹੁਤੀ ਚੰਗੀ ਕਿਤਾਬ ਹੁੰਦੀ ਤਾਂ ਵਾਪਸ ਨਹੀਂ ਆਉਂਦੀ ਸੀ। ਚੰਗੀ ਕਿਤਾਬ ਦੇ ਪੈਰ ਹੁੰਦੇ ਹਨ। ਨੌਜਵਾਨ ਸਭਾ ਨੇ ਮੀਟਿੰਗ ਕੀਤੀ ਅਤੇ ਪਾਠਕਾਂ ਲਈ ਇੱਕ ਸੌ ਰੁਪਇਆ ਸਿਕਿਉਰਿਟੀ ਰੱਖ ਦਿੱਤੀ। ਪੰਜ ਰੁਪਏ ਮਹੀਨਾ ਉਂਝ ਵੀ ਫੀਸ ਰੱਖੀ। ਇਸ ਤੋਂ ਬਾਅਦ ਕਦੇ-ਕਦੇ ਹੀ ਕੋਈ ਕਿਤਾਬ ਗੁੰਮ ਹੁੰਦੀ ਤੇ ਫਿਰ ਸਮਕਾਲੀ ਸਾਹਿਤ ਰਾਹੀਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਜਿਨ੍ਹਾਂ ਪਿੰਡਾਂ ਦੀਆਂ ਲਾਇਬ੍ਰੇਰੀਆਂ ਬਕਾਇਦਾ ਚੱਲ ਰਹੀਆਂ ਹਨ, ਉਹਨਾਂ ਨੂੰ ਦਸ ਹਜ਼ਾਰ ਰੁਪਏ ਦੀਆਂ ਕਿਤਾਬਾਂ ਮੁਫਤ ਦਿੱਤੀਆਂ ਜਾਣਗੀਆਂ। ਲਾਇਬ੍ਰੇਰੀ ਦੇ ਪ੍ਰਬੰਧ ਲਈ ਇੱਕ ਹਜ਼ਾਰ ਰੁਪਇਆ ਮਹੀਨਾ ਤਨਖਾਹ ਦਿੱਤੀ ਜਾਵੇਗੀ। ਇਸ ਲਾਇਬ੍ਰੇਰੀ ਨੇ ਇਹ ਸਹੂਲਤ ਵੀ ਪ੍ਰਾਪਤ ਕਰ ਲਈ। ਮਾਸਟਰ ਗਿਆਨ ਚੰਦ ਖਾਸੀ ਮਿਹਨਤ ਕਰਦਾ ਸੀ। ਉਹ ਤਾਂ ਚਾਰ-ਚਾਰ ਘੰਟੇ ਵੀ ਲਾ ਜਾਂਦਾ। ਹੁਣ ਉਹਨੂੰ ਦੋ ਹਜ਼ਾਰ ਰੁਪਇਆ ਮਹੀਨਾ ਮਿਲਣ ਲੱਗਿਆ। ਜਵਾਕਾਂ ਦੀਆਂ ਟਿਊਸ਼ਨਾਂ ਕਰਨ ਨਾਲੋਂ ਇਹ ਕੰਮ ਉਹਦੇ ਲਈ ਵਧੀਆ ਸੀ। ਨਵੀਂ ਦਿੱਲੀ ਦੀ ਇਹ ਪੰਜਾਬੀ ਸਾਹਿਤ ਸਭਾ ਤਾਂ ਕਮਾਲਾਂ ਹੀ ਕਮਾਲਾਂ ਕਰੀ ਜਾ ਰਹੀ ਸੀ। ਉਹਨਾਂ ਨੇ ਦੋ ਰੋਜ਼ਾਨਾ ਅਖ਼ਬਾਰ ਵੀ ਪੰਜਾਬੀ ਦੇ ਲਵਾ ਦਿੱਤੇ। ਉਹਨਾਂ ਵੱਲੋਂ ਫੇਰ ਪੰਜ ਮੈਗਜ਼ੀਨ ਵੀ ਆਉਣ ਲੱਗੇ। ਇਲਾਕੇ ਦੇ ਲੋਕਾਂ ਲਈ ਇਹ ਲਾਇਬ੍ਰੇਰੀ ਵਿੱਦਿਆ ਦਾ ਇੱਕ ਚਾਨਣ ਮੁਨਾਰਾ ਸਾਬਤ ਹੋਣ ਲੱਗੀ।